ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਦੇ ਪਿੰਗਲਵਾੜਾ ਦੇ ਵਿੱਚ ਲੋਹੜੀ ਦਾ ਤਿਉਹਾਰ ਬੱਚੇ ਦੇ ਨਾਲ ਮਨਾਇਆ। ਇਸ ਮੌਕੇ ਤੇ ਉਹਨਾਂ ਨੇ ਬੱਚਿਆਂ ਨੂੰ ਲੋਹੜੀ ਵੀ ਵੰਡੀ ਹੈ।
ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਮਾਨਾਂ ਵਾਲਾ ਭਗਤ ਪੂਰਨ ਸਿੰਘ ਜੀ ਵੱਲੋਂ ਬਣਾਏ ਹੋਏ ਪਿੰਗਲਵਾੜੇ ਦੇ ਵਿੱਚ ਜਿਹੜੀ ਸਭ ਤੋਂ ਪਵਿੱਤਰ ਸੇਵਾ ਹੈ, ਉੱਥੇ ਮੈਂ ਤੇ ਮੇਰੇ ਕੈਬਨਿਟ ਕਲੀਗ ਸਾਥੀ ਮੇਰੇ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਆਏ ਆ। ਸਾਡੇ ਨਾਲ ਡੀਸੀ ਸਾਹਿਬ ਅੰਮ੍ਰਿਤਸਰ ਦੇ ਉਹ ਆਏ ਆ, ਬਹੁਤ ਅਫਸਰ ਆਏ ਆ। ਐਕਚੁਅਲੀ ਕੀ ਆ ਕਿ ਜਦੋਂ ਲੋਕ ਸਭਾ ਦੀ ਇਲੈਕਸ਼ਨ ਸੀਗੀ, ਉਦੋਂ ਮੈਂ ਭੈਣ ਜੀ ਇੰਦਰਜੀਤ ਦੇ ਕੋਲ ਆਇਆ ਸੀਗਾ ਪਿਆਰ ਲੈਣ ਵਾਸਤੇ, ਤੇ ਮੈਂ ਭੈਣ ਜੀ ਨੂੰ ਵਾਅਦਾ ਕਰਕੇ ਗਿਆ ਸੀਗਾ ਕਿ ਜੇ ਭੈਣ ਜੀ ਮੈਂ ਲੋਕ ਸਭਾ ਦਾ ਮੈਂਬਰ ਬਣਿਆ ਤੇ ਮੈਂ ਸਭ ਤੋਂ ਪਹਿਲਾ ਚੈੱਕ ਜਿਹੜਾ ਭਗਤ ਪੂਰਨ ਸਿੰਘ ਪਿੰਗਲਵਾੜਾ ਜੀ ਦੇ ਨਾਂ ਤੇ ਕੱਟੂੰਗਾ। ਤੇ ਆਪਾਂ ਨਹੀਂ ਬਣ ਸਕੇ, ਹਾਰ ਗਏ ਥੋੜ੍ਹੀਆਂ ਵੋਟਾਂ ਨਾਲ, ਪਰ ਮੇਰਾ ਹੁੰਦਾ ਕਿ ਜਿੱਥੇ ਜਿਹੜਾ ਵਾਅਦਾ ਕੀਤਾ ਉਹ ਪੂਰਾ ਕੀਤਾ ਜਾਵੇ, ਮੇਰਾ ਨਿਯਮ ਹੈ ਜ਼ਿੰਦਗੀ ਦਾ। ਸੋ ਮੈਂ ਨਹੀਂ ਜਿੱਤ ਸਕੇ, ਪਰ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ 5 ਲੱਖ ਰੁਪਈਆ ਜਿਹੜਾ ਅੱਜ ਉਹ ਇਸ ਪਵਿੱਤਰ ਜਗ੍ਹਾ ਲਈ ਜਿਹੜਾ ਦਿੱਤਾ। ਤੇ ਅੱਜ ਦਾ ਦਿਨ ਚੁਣਿਆ ਕਿ ਜਦੋਂ ਬੱਚਿਆਂ ਦੇ ਨਾਲ ਉਹ ਚੈੱਕ ਵੀ ਜਿਹੜਾ ਇਦਾਂ ਹੀ ਬਣਦਾ ਸਾਡਾ, ਉੱਤੇ ਲਿਖਿਆ ਹੁੰਦਾ ਵੀ ਕਾਹਦੇ ਵਾਸਤੇ, ਤੇ ਉਹ ਬੱਚਿਆਂ ਦੀ ਭਲਾਈ ਵਾਸਤੇ ਜਿਹੜਾ ਉਹ ਚੈੱਕ ਹੈ। ਤੇ ਅੱਜ ਬੱਚਿਆਂ ਦੇ ਨਾਲ ਕਿਉਂਕਿ ਪਵਿੱਤਰ ਤਿਉਹਾਰ ਹੈ, ਭੈਣ ਜੀ ਹੋਣੀ ਇੰਦਰਜੀਤ ਕੌਰ ਹੋਣੀ ਜਿਹੜੀ ਇਹ ਸੇਵਾ ਕਰਦੇ, ਮਾਸਟਰ ਰਾਜਵੀਰ ਸਿੰਘ ਹੋਣੀ ਇਹ ਸੰਗਰੂਰ ਤੋਂ ਹੁਣ ਆਏ, ਉੱਥੇ ਵੀ ਇਹਨਾਂ ਦਾ ਸੀਗਾ। ਸੋ ਉਹ ਅਸੀਂ ਮਤਲਬ ਜਿਹੜੀ ਲੋਹੜੀ ਵੰਡੀ ਆ ਉਹਦਾ ਸੱਚੀ ਗੱਲ ਜੇ।